ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778 ਜੀ। ਅੱਜ ਦੀ ਵੀਡੀਓ 'ਚ ਦੋ ਨਗ ਆ ਜੀ, ਇੱਕ ਸੂਆ ਸਵਾਇਆ ਤੇ ਇੱਕ ਪਹਿਲਣ ਗੱਭਣ ਚੈੱਕ ਪਾਸ ਵੱਛੀ ਆ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਦੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਵੀਰੇ। ਨਾਮ ਵੀਰੇ ਰਾਜਾ, ਪਿੰਡ ਢੁੱਡੀਕੇ, ਜ਼ਿਲ੍ਹਾ ਸ੍ਰੀ ਮੋਗਾ।
ਮੋਬਾਈਲ ਨੰਬਰ ਜੀ?
8195096573।
ਠੀਕ ਹੈ ਵੀਰੇ, ਦੋ ਨਗ ਆ ਜੀ।
ਹਾਂਜੀ ਵੀਰੇ।
ਕਿੱਧਰੋਂ ਸ਼ੁਰੂ ਕਰੋਗੇ?
ਸੂਈ ਸੂਈ ਤੋਂ ਕਰ ਲਓ ਵੀਰੇ।
ਸੂਆ ਕਿੰਨਵਾਂ ਸੂਈ ਆ?
ਇਹ ਵੀਰੇ ਦੂਜਾ ਸੂਆ ਸੂਈ ਆ।
ਕਦੋਂ ਸੂਈ ਆ ਜੀ?
ਇਹ ਤੜਕੇ ਸੂਈ ਆ ਵੀਰੇ 4 ਵਜੇ।
ਬੱਚਾ ਕੀ ਆ ਜੀ?
ਬੱਚਾ ਦੇਗੀ ਵੀਰੇ।
ਜੇਰ ਦੀ ਡਨ ਹੈ ਜੀ?
ਆ ਪਈ ਆ ਵੀਰੇ।
ਠੀਕ ਹੈ ਜੀ। ਕਿੰਨਾ ਕੱਢਿਆ ਬੋਲਾ ਵੀਰੇ?
ਇਹਦਾ ਵੀਰੇ 4 ਕਿਲੋ ਕੱਢਿਆ।
ਥਣਾਂ ਦੀ ਡਨ ਹੈ ਜੀ?
ਥਣਾਂ ਦੀ ਆਪਾਂ ਧਾਰਾਂ ਹੀ ਮਾਰ ਦਿੰਦੇ ਆ, ਚੱਕਰ ਹੀ ਕੋਈ ਨਹੀਂ ਆ।
ਠੀਕ ਹੈ ਜੀ। ਠੰਡੀ ਹੈ ਪੂਰੀ?
ਬਿਨਾਂ ਨਿਆਣੇ ਤੋਂ ਚੋਈ ਆ ਬਈ ਯਾਰ।
ਬਿਨਾਂ ਨਿਆਣੇ ਤੋਂ ਲੋੜ ਹੀ ਨਹੀਂ।
ਹਾਂ ਹਾਂ।
ਕਿੰਨਾ ਪਾਜੂ ਵੀਰੇ ਦੁੱਧ?
ਦੁੱਧ ਵੀਰੇ ਮਾਲਕਾਂ ਨੇ 18 ਕਿਲੋ ਦੱਸਿਆ ਤੇ ਪਹਿਲੇ ਸੂਏ ਚੋਇਆ।
ਹੂੰ ਹੂੰ
ਗਾਂਹ ਹੁਣ ਭੈਣ ਭਰਾ ਦੀ ਸੇਵਾ ਵੇਖ ਲੈਣ ਕਿੰਨਾ ਚੋ ਸਕਦੇ ਆ।
ਸਹੀ ਗੱਲ ਹੈ, ਦੁੱਧ ਸੇਵਾ ਦਾ ਹੀ ਹੁੰਦਾ ਵੀਰੇ, ਜਿੰਨੀ ਤੁਸੀਂ ਚੋ ਸਕਦੇ।
ਵੱਡੀ ਆ ਗਾ, 18-20 ਕਿਲੋ ਕਹਿੰਦਾ ਵੀ ਕੁਛ ਨਹੀਂ।
ਠੀਕ ਹੈ ਜੀ। ਆ ਤੁਹਾਡੇ ਸਾਹਮਣੇ ਧਾਰਾਂ ਮਾਰਤੀ, ਓਕੇ ਆ ਵੀਰੇ, ਡਨ ਆ ਜੀ। ਧਾਰਾਂ ਤਾਂ ਵੀਰੇ ਮਰਾ ਦਿੰਨੇ ਹੁੰਦੇ ਆ, ਕੋਈ ਸੱਜਣ ਦੂਰੋਂ ਨੇੜੋਂ ਚੱਲ ਕੇ ਆਵੇ ਜੀ। ਸੋਹਣਾ ਹਵਾਨਾ, 18-20 ਕਿਲੋ ਦੁੱਧ, ਕੋਈ ਬਾਹਲਾ ਨਹੀਂ। ਵੈੜ ਵੱਡੀ ਆ ਵੀਰੇ, ਕੱਦ ਕਾਠ ਵਾਲੀ, ਵਜਨ ਵਾਲੀ ਆ। ਥਣ ਕੱਲਾ ਕੱਲਾ ਨਿਖਰੋ
ਬਾਕੀ ਆਇਆ ਬਈ ਗਰਮੀਆਂ ਵਾਲੀ ਆ, ਕ੍ਰੋਸ ਆ।
ਕ੍ਰੋਸ ਆ। ਇੱਕ ਹੋਰ ਵੀ ਫਾਇਦਾ ਵੀਰੇ, ਦੁੱਧ ਵੀ ਹੋਊ ਸੰਘਣਾ, ਫੈਟ ਆਊ ਚੰਗੀ।
ਹਾਂ ਵੀਰੇ। ਹਾਂਜੀ ਹਾਂਜੀ।
ਬਾਕੀ ਕੁਆਲਿਟੀ ਤੁਸੀਂ ਦੇਖ ਹੀ ਸਕਦੇ ਹੋ, ਚਾਰ ਹੀ ਥਣ, ਫੋਟ ਸ਼ਾਂਕ ਭੋਰਾ ਵੀ ਨਹੀਂ ਜੀ। ਦੁੱਧ ਪਿਆ ਜੂਗੀ ਜਿੰਨਾ ਤੁਸੀਂ ਮਰਜ਼ੀ ਪੀ ਲਿਓ ਜੀ। ਬਾਕੀ ਹਵਾਨਾ ਸੋਹਣਾ ਜੀ, ਚੈੱਕ ਕਰ,
18-20 ਕਿਲੋ ਕਹਿੰਦਾ ਵੀ ਕੁਛ ਨਹੀਂ ਵੀਰੇ ਨੂੰ, ਵੱਡੀ ਆ ਮੈਡਮ।
ਵੱਡੀ ਆ ਵੈੜ, ਸਹੀ ਗੱਲ ਹੈ ਜੀ। ਠੰਡੀ ਸੀਲ ਤੁਸੀਂ ਵੇਖ ਹੀ ਲਈ ਆ, ਨਿਆਣਾ ਪਾਉਣਾ ਪਾ ਲਿਓ, ਨਹੀਂ ਪਾਉਣਾ ਨਾ ਪਾਇਓ ਜੀ। ਜੀਰ ਦੀ ਡਨ ਹੈ, ਜੀਰ ਵੀ ਤੁਹਾਡੇ ਸਾਹਮਣੇ ਆ। ਬੱਚਾ ਮਗਰ ਵੱਛਾ ਆ ਜਾਂਦਾ ਜੀ। ਦੁੱਧ ਸੇਵਾ ਦਾ ਹੁੰਦਾ, ਜਿੰਨੀ ਤੁਸੀਂ ਕਰ ਲਓਗੇ ਓਨਾ ਦੁੱਧ ਲੈ ਸਕਦੇ ਆ ਜੀ। ਜੈ ਜੀ ਲੈਣ ਦੇਣ ਜੀ ਵਾਲੀ ਡਿਮਾਂਡ ਵੀਰੇ?
ਵੀਰੇ ਮੁੱਲ ਜਿੰਨਾ ਮਰਜ਼ੀ ਕਰੀਏ, ਦੋ ਘੱਟ 60 ਦੀ ਦਵਾਂਗੇ ਵੀਰੇ ਇਹ।
58,000 ਦੇ।
ਹਾਂਜੀ ਵੀਰੇ।
ਠੀਕ ਹੈ ਜੀ।
ਮੁੱਲ ਕਰਾਉਣ ਨੂੰ ਕਿੰਨਾ ਮਰਜ਼ੀ ਕਰਾ ਲਏ।
ਮੁੱਲ ਕਰਾਉਣ ਨੂੰ ਬਾਈ ਕਹਿੰਦਾ ਜਿੰਨਾ ਕੋਈ ਮਰਜ਼ੀ ਕਰਾ ਲੇ, 58,000 ਦੀ ਵੈੜ ਦੇ ਦਾਂਗੇ। ਵੈੜ ਚੰਗੀ ਆ ਵੀਰੇ, ਵਜਨ ਵਾਲੀ ਆ।
ਹਾਂ।
ਬਾਕੀ ਥਣ ਟੌਪ ਦਾ ਲੱਗਿਆ ਵਾ ਜੀ। 58,000 ਦੀ ਵੈੜ ਦਿੰਦਾ ਵੀ ਕੌਣ ਅੱਜ ਕੱਲ 18-20 ਕਿਲੋ ਵਾਲੀ, ਤੁਹਾਨੂੰ ਵੀ ਪਤਾ ਵੀਰੇ ਮੁੱਲ ਕਿੱਥੇ ਗਏ ਵੇ ਆ। ਠੰਡੀ ਆ, ਬੇਫਿਕਰ ਹੋ ਜਾਓ, ਉਹਦੀ ਗਾਰੰਟੀ ਹੋਊਗੀ। ਤੇ 58,000 ਚੋਂ ਲੈਸ ਜ਼ਰੂਰ ਬਾਈ ਕਹਿੰਦਾ ਕਰ ਦਾਂਗੇ ਆਏ ਗਏ ਸੱਜਣ ਦਾ ਜੀ। 2 ਨੰਬਰ ਵੱਛੀ ਵੀਰੇ, ਦੰਦੋਂ ਕਿਵੇਂ ਆ?
ਦੰਦੋਂ ਦਾ ਵੀਰੇ ਰਲੀ ਆ ਇਹ।
ਠੀਕ ਹੈ ਜੀ।
ਤੇ ਇਹ 7.5 ਮਹੀਨੇ ਦੀ ਚੈੱਕ ਪਾਸ ਵੀਰੇ।
ਕਿੰਨੇ ਮਹੀਨਿਆਂ ਦੀ ਗੱਭਣ? ਚੈੱਕ ਪਾਸ ਆ, ਆਪ ਦਾ ਡਾਕਟਰ ਨਾਲ ਲੈ ਕੇ ਆਵੇ।
ਆਪਣੀ ਚੈੱਕ ਕਰਾਈ ਲਿਆ ਕੇ ਕਰਾ ਸਕਦਾ ਵੀਰੇ।
ਕੋਈ ਸੀਮਨ ਰਿਕਾਰਡ?
ਨਹੀਂ ਵੀਰੇ, ਆਪਾਂ ਨੇ ਪੁੱਛਿਆ ਲਈ ਆਪਾਂ।
ਕੱਦ ਕਾਠ ਪਹਿਲਾਂ ਬਰੋਬਰ ਖੜ ਕੇ ਤੇ ਕੱਦ ਕਾਠ ਚੈੱਕ ਕਰਾ।
ਕੱਦ ਕਾਠ ਤਾਂ ਯਾਰ ਬਾਈ ਕੋਈ ਚੱਕਰ ਹੀ ਨਹੀਂ, ਮੇਰੇ ਜਿੱਡੀ ਆ।
ਸਹੀ ਗੱਲ ਆ, ਕੱਦ ਕਾਠ ਵੀਰੇ ਪੂਰਾ ਚੰਗਾ, ਬੇਫਿਕਰ ਹੋ ਜਾ। 7.5 ਮਹੀਨਿਆਂ ਦੀ ਗੱਭਣ ਚੈੱਕ ਪਾਸ ਆ। ਮੇਰੀ ਤੇ ਬਾਈ ਦੀ ਸਪੈਸ਼ਲ ਬੇਨਤੀ ਆ ਕਿ ਆਪਦਾ ਪਰਸਨਲ ਡਾਕਟਰ ਸਾਹਿਬਾਨ ਨਾਲ ਨਾਲ ਲੈ ਕੇ ਆਇਓ ਤੇ ਬਾਈ ਦੇ ਘਰੇ ਚੈੱਕ ਕਰਾ ਜਾਓ। ਜਿੰਨੀ ਤੁਸੀਂ ਸਾਂਭ ਲਓਗੇ ਓਨਾ ਦੁੱਧ ਲੈ ਲਓਗੇ। ਕੱਦ ਕਾਠ ਬਰੀਡ ਪੂਰੀ ਚੰਗੀ ਆ, ਤੋਰ ਕੇ ਦਿਖਾ ਦੇ ਵੀਰੇ।
ਵੀਰੇ ਕੱਦ ਦਾ ਨਾ ਕੋਈ ਛੋਟੀ ਹਾਰ ਵਾਲਾ ਹੀ ਹੈ ਨਹੀਂਗਾ।
ਛੋਟੀ ਵਾਲਾ ਛੋਟੀ ਕਹਿ ਨਹੀਂ ਸਕਦਾ ਵੀਰੇ ਇੱਥੇ ਆ ਕੇ।
ਬਾਈ ਫੁੱਲ ਫੁੱਲ ਵੱਡੀ ਆ, ਖੁੱਲੀ ਫਿਰਦੀ ਗਾਂ, ਫਾਰਮ ਚ ਲਈ ਆ।
ਇਹ ਖੁੱਲੀ ਫਿਰਦੀ ਆਈ ਹੈ।
ਹਾਂ, ਆਪਣੇ ਕੋਲ ਆ ਕੇ ਪਰਸ ਜੀ ਵੀ ਘੱਟ ਲਾਇਆ ਨੇ, ਪੱਠੇ ਪੁੱਠੇ ਘੱਟ ਚੱਕਿਆ।
ਪੱਠੇ ਪੁੱਠੇ ਜੀ ਘੱਟ ਕੀਤੇ ਚੱਕੇ ਆ ਜੀ। ਬਾਕੀ ਚੈੱਕ ਕਰ ਸਕਦੇ ਹੋ ਜੀ, ਝੋਲੀ ਸੋਹਣੀ ਆ, ਪੱਟੀ ਬੈਠੀ ਹੈ ਝੋਲੀ ਕਿਉਂਕਿ 7.5 ਮਹੀਨੇ ਹੋ ਗਏ ਆ ਵੀਰੇ। ਤੇ ਬਾਕੀ ਆਪਦੀ
ਆਪਣੀ ਵੀਰੇ ਚੈੱਕ ਕਰਾ ਕੇ ਲਈ ਆ, ਜਿਹੜੇ ਭੈਣ ਭਰਾ ਨੇ ਲੈਣੀ ਚੈੱਕ ਕਰਾ ਕੇ ਲੈ ਜੀ।
ਠੀਕ ਆ ਵੀਰੇ। ਤੇ ਇਹਦੀ ਫਿਰ ਕੱਚੀ ਕੱਚੀ ਦੀ ਡਿਮਾਂਡ ਵੀਰੇ?
ਯਾਰ ਡਿਮਾਂਡ ਵੀਰੇ ਜਿੰਨੀ ਮਰਜ਼ੀ ਕਰੀ ਜਾਈਏ। ਇਹ 55,000 ਤੋਂ ਮਾਣ ਤਾਨ ਕਰ ਦਾਂਗੇ ਵੀਰੇ।
ਹੋ ਜੂ ਮਾਨਤਾਨ ਜੀ?
ਹਾਂ ਵੀਰੇ।
ਠੀਕ ਹੈ ਜੀ, 55,000 ਚੋਂ ਮਾਨਤਾਨ ਹੋ ਜੂਗਾ। ਤੇ ਪਰ ਵੀਰੇ ਜਿੱਦੇ ਤਿਆਰ ਹੋਊਗੀ ਇਹ ਜੀ ਵੈੜ ਲੱਭਣੀ ਨੀਗੀ, ਕਿਉਂਕਿ ਤੁਹਾਨੂੰ ਵੀ ਪਤਾ ਬਈ ਕਿਹੜੇ ਭਾਅ ਵਿਕਣੀ ਹੈ। ਅੱਜ 7.5 ਮਹੀਨੇ ਦੀ ਗੱਭਣ, ਚੈੱਕ ਪਾਸ ਤੇ ਆਪਦੀ ਪਾਸ ਕਰਾ ਕੇ ਲੈ ਜਾਓ। 55,000 ਰੁਪਏ ਚ ਮਾਨਤਾਨ ਜ਼ਰੂਰ ਹੋ ਜੂਗਾ ਜੀ। ਧੰਨਵਾਦ।